ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਮੇਰੇ ਵੀਰਾਂ ਦਾ, ਮੈਂ ਆਪਣਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਮੇਰੇ ਇੱਕ ਸੁਨੇਹੇ ਤੇ ਸਾਰੇ ਜਾਣੇ ਇਕੱਠੇ ਹੋਏ। ਦੂਜੇ ਨੰਬਰ ਤੇ ਮੈਂ ਸਾਰਿਆਂ ਦਾ ਇਸ ਗੱਲ ਤੋਂ ਧੰਨਵਾਦ ਕਰਦਾ ਕਿ ਅਸੀਂ ਹਲਕਾ ਸ਼ਾਮ 84 ਦੇ ਵਿੱਚੋਂ ਐਮਪੀ ਦੇ ਇਲੈਕਸ਼ਨ ਜਿਹੜੇ ਹੋਏ ਆ, ਡਾਕਟਰ ਰਾਜ ਜੀ ਜਿਹੜੇ ਸਾਡੇ ਇੱਥੋਂ ਹਲਕਾ ਲੋਕ ਸਭਾ ਤੋਂ ਖੜੇ ਸੀਗੇ, ਉਹਨਾਂ ਦੇ ਜਿੱਤਣ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਤੁਸੀਂ ਸਾਰੇ ਮੇਰੇ ਵੀਰਾਂ ਨੇ ਬਹੁਤ ਜ਼ੋਰ ਲਾ ਕੇ, ਬੜੀ ਮਿਹਨਤ ਕਰਕੇ ਹਲਕਾ ਸ਼ਾਮ 84 ਚੋਂ ਤੁਸੀਂ ਉਹਨਾਂ ਨੂੰ ਇੱਕ ਨੰਬਰ ਤੇ ਲਿਆਂਦਾ। ਇਸ ਕਰਕੇ ਮੈਂ ਅੱਜ ਸਾਰਾ ਇਹ ਜਿਹੜਾ ਇਕੱਠ ਰੱਖਿਆ, ਉਹ ਇਸ ਕਰਕੇ ਰੱਖਿਆ ਵੀ ਮੈਂ ਆਪਣੇ ਸਾਰੇ ਵੀਰਾਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਇੱਕ ਵਾਰੀ ਕਹਿਣ ਤੇ ਡਾਕਟਰ ਰਾਜ ਕੁਮਾਰ ਨੂੰ ਜਿਹੜੀਆਂ ਵੋਟਾਂ ਵੱਧ ਤੋਂ ਵੱਧ ਪਾ ਕੇ ਤਾਂ ਹਲਕਾ ਸ਼ਾਮ 84 ਦੇ ਵਿੱਚੋਂ ਕਾਮਯਾਬ ਕੀਤਾ। ਇਸ ਗੱਲ ਤੋਂ ਮੈਂ ਸਾਰਿਆਂ ਦਾ ਬਹੁਤ ਰਿਣੀ ਹਾਂ। ਦੂਜੇ ਨੰਬਰ ਤੇ ਗੱਲ ਜਿਹੜੀ ਕਰਦੇ ਸੀ, ਕਲੱਬ ਦੀ ਗੱਲ ਕਰਦੇ ਸੀ। ਕਲੱਬ ਦਾ ਮੁੱਦਾ ਤਾਂ ਮਤਲਬ ਜਿਹੜਾ ਉਹ ਇਹ ਆ ਵੀ ਅਸੀਂ ਸਾਡੇ ਵੀਰ ਭਰਾ ਕਈ ਥਾਣਿਆਂ ਦੇ ਵਿੱਚ ਜਾਂਦੇ ਆ, ਕੋਈ ਕਚਹਿਰੀਆਂ 'ਚ ਜਾਂਦਾ, ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ। ਅਸੀਂ ਜਾ ਕੇ ਬਾਹਰ ਬੈਠੇ ਰਹਿੰਦੇ ਆ। ਕੋਈ ਟਾਈਗਰ ਫੋਰਸ ਵਾਲਾ ਆਉਂਦਾ, ਕੋਈ ਕਿਸੇ ਫੋਰਸ ਵਾਲਾ ਆਉਂਦਾ, ਕੋਈ ਬੀਐਸਪੀ, ਕੋਈ ਵੀ ਐਨੀਵੇ ਕੋਈ ਵੀ ਆਉਂਦਾ, ਉਹ ਸਾਡੇ ਤੋਂ ਮੋਹਰੇ ਜਾ ਕੇ ਅਫਸਰ ਦੇ ਕੋਲ ਬੈਠਾ ਆ ਹੁੰਦਾ। ਸਾਡੀ ਕੱਲੇ ਕੱਲਿਆਂ ਦੀ ਕੋਈ ਨਹੀਂ ਸੁਣਦਾ ਉੱਥੇ, ਸਾਡੇ ਕੱਲੇ ਕੱਲਿਆਂ ਨੂੰ ਕੋਈ ਨਹੀਂ ਪੁੱਛਦਾ ਉੱਥੇ। ਅਸੀਂ ਇੱਕ ਇਸ ਕਰਕੇ ਅਸੀਂ ਇੱਕ ਦੁਆਬਾ ਵੈਲਫੇਅਰ ਕਲੱਬ ਪਹਿਲਾਂ ਵੀ ਬਣਾਈ ਸੀ, ਅਸੀਂ ਉਹਨੂੰ ਰੀਨਿਊ ਕਰਕੇ ਉਹਨੂੰ ਮੁੜ ਕੇ ਚਾਲੂ ਕਰਨਾ ਚਾਹੁੰਦੇ ਆ ਵੀ ਜਿੰਨੇ ਸਾਡੇ ਵੀਰ ਭਰਾ ਆ, ਕਿਸੇ ਦੇ ਨਾਲ ਕੋਈ ਧੱਕਾ ਨਾ ਹੋਵੇ, ਉਹਦੇ ਨਾਲ ਇਨਸਾਫ ਹੋਵੇ, ਉਹਦੀ ਜੇ ਕੋਈ ਕਿਸੇ ਅਫਸਰ ਦੇ ਕੋਲ ਜਾਂਦੇ ਆ, ਉਹ ਅਫਸਰ ਉਹਦੀ ਗੱਲ ਸੁਣ ਸਕੇ। ਮੈਂ ਇਸ ਕਰਕੇ ਸਾਰਾ ਅੱਜ ਇਹ ਇਕੱਠ ਜਿਹੜਾ ਤੁਹਾਡੇ ਵੀਰਾਂ ਦੇ ਸਹਿਯੋਗ ਦੇ ਨਾਲ ਇਸ ਕਰਕੇ ਕੀਤਾ ਅੱਜ ਮੈਂ ਵੀ ਤੁਸੀਂ ਇਸ ਗੱਲ ਦੇ ਨਾਲ ਜੇ ਮੇਰੀ ਨਾਲ ਸਹਿਮਤ ਹੋ ਤਾਂ ਆਪਾਂ ਇੱਕ ਕਲੱਬ ਬਣਾਈਏ ਜਿਹਦੇ ਨਾਲ ਲੋਕ ਭਲਾਈ ਦੇ ਕੰਮ ਵੀ ਕਰ ਸਕੀਏ। ਆਪਾਂ ਉਹ ਕਲੱਬ ਬਣਾਈਏ ਜਿਹਦੇ ਨਾਲ ਜਾਂਦਿਆਂ ਦੇ ਤਹਿਸੀਲਾਂ, ਕਚਹਿਰੀਆਂ 'ਚ, ਥਾਣਿਆਂ 'ਚ ਸਾਡੀ ਕੋਈ ਇੱਜ਼ਤ, ਸਾਡਾ ਕੋਈ ਮਾਣ ਹੋ ਸਕੇ। ਜ਼ਰੂਰੀ ਨਹੀਂ ਅਮੀਰ ਬੰਦਾ ਜਾ ਕੇ ਉੱਥੇ ਕੰਮ ਕਰਾ ਸਕਦਾ, ਗਰੀਬ ਦੀ ਵੀ ਓਨੀ ਬਰਾਬਰ ਕਦਰ ਹੋਣੀ ਚਾਹੀਦੀ ਆ। ਮੈਂ ਅਕਸਰ ਦੇਖਦਾ ਜਾ ਕੇ ਕਿਤੇ ਵੀ ਬੱਲੇ ਕੋਈ ਵੀ ਕੰਮ ਹੁੰਦਾ, ਨਿੱਕੀ ਜਿਹੀ ਗੱਲ ਤੋਂ ਕਿਸੇ ਥਾਣੇ 'ਚ ਚਲ ਜਾਓ, ਮਾੜੇ ਬੰਦੇ ਨੂੰ ਕੋਈ ਪੁੱਛਦਾ ਹੀ ਨਹੀਂ ਉੱਥੇ। ਤਕੜੇ ਬੰਦੇ ਦੀ ਜੈ ਜੈਕਾਰ ਆ ਜਾਂ ਪੈਸੇ ਵਾਲੇ ਦੀ ਜੈ ਜੈਕਾਰ ਆ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਇਹ ਬੇਨਤੀ ਕਰਦਾ ਵੀ ਆਪਾਂ ਇੱਕ ਇਦਾਂ ਦਾ ਸੰਗਠਨ ਤਿਆਰ ਕਰੀਏ, ਇੱਕ ਇਦਾਂ ਦੀ ਕਲੱਬ ਮਜ਼ਬੂਤ ਤਿਆਰ ਕਰੀਏ ਜਿਹੜਾ ਸਾਡੇ ਕਿਸੇ ਵੀਰ ਭਰਾ ਨੂੰ ਕਿਸੇ ਦੇ ਨਾਲ ਧੱਕਾ ਨਾ ਹੋਵੇ, ਕਿਸੇ ਦੇ ਨਾਲ ਵੀ ਬੇਇਨਸਾਫੀ ਨਾ ਹੋਵੇ, ਕਿਸੇ ਦੇ ਨਾਲ ਜ਼ੁਲਮ ਨਾ ਹੋਵੇ। ਅੱਧੇ ਜ਼ੁਲਮ ਦੇ ਮਾਰੇ ਮੇਰੇ ਵੀਰ ਭਰਾ ਇਸ ਗੱਲੋਂ ਹੀ ਦੱਬ ਕੇ ਘਰ ਬਹਿ ਜਾਂਦੇ, ਉਹਦੀ ਕੋਈ ਸੁਣਵਾਈ ਨਹੀਂ ਹੁੰਦੀ।
ਕਈਆਂ ਦੇ ਨਾਲ ਮੈਂ ਦੇਖਿਆ, ਇੱਥੇ ਵੀ ਵਿੱਚ ਕਈ ਮੇਰੇ ਵੀਰ ਭਰਾ ਬੈਠੇ ਆ ਜਿਨ੍ਹਾਂ ਦੇ ਨਾਲ ਇੰਨਾ ਧੱਕਾ ਹੁੰਦਾ ਪਰ ਉਹਨਾਂ ਦੀ ਸੁਣਵਾਈ ਕੋਈ ਨਹੀਂ ਹੁੰਦੀ। ਉਹ ਸੱਚੇ ਹੁੰਦੇ ਆ, ਪੈਸੇ ਵਾਲੇ ਉਹਨਾਂ ਨੂੰ ਦੱਬ ਲੈਂਦੇ ਆ, ਜਾਂ ਉਹਨਾਂ ਨੂੰ ਪੋਲੀਟੀਕਲੀ ਦੱਬ ਲੈਂਦੇ ਆ, ਰਾਜਨੀਤੀ ਦੱਬ ਲੈਂਦੀ ਆ, ਜਾਂ ਕਿਸੇ ਐਮਐਲਏ ਦਾ ਜਾਂ ਕਿਸੇ ਐਮਪੀ ਦਾ ਕਿਸੇ ਦਾ ਫੋਨ ਆ ਗਿਆ, ਉਹ ਉਹਨਾਂ ਨੂੰ ਦੱਬ ਲੈਂਦੇ ਆ। ਇਸ ਕਰਕੇ ਆਪਾਂ ਇੱਕ ਇਹ ਸੰਗਠਨ ਤਿਆਰ ਕਰਨਾ, ਸਾਰੇ ਮੇਰੇ ਵੀਰ ਭਰਾ, ਇੱਕ ਉਹ ਰਾਜਨੀਤੀ ਤਿਆਰ ਕਰਨੀ ਆ ਅਸੀਂ ਵੀ ਕਿਸੇ ਦਾ ਵੀ ਕੋਈ ਰਾਜਨੀਤਿਕ ਜਾਂ ਕੋਈ ਕਿਸੇ ਤਰ੍ਹਾਂ ਦਾ ਵਿੱਚ ਸੰਬੰਧ ਨਹੀਂ ਹੋਊਗਾ ਇਸ ਸੰਗਠਨ ਦੇ ਵਿੱਚ। ਇਸ ਸੰਗਠਨ ਦੇ ਵਿੱਚ ਕੋਈ ਰਾਜਨੀਤੀ ਨਹੀਂ ਹੋਊਗੀ ਵੀ ਜੇ ਮੈਂ ਕਾਂਗਰਸੀ ਆ, ਮੈਂ ਕੋਈ ਆਮ ਆਦਮੀ ਦਾ, ਜਾਂ ਮੈਂ ਕੋਈ ਦੂਜੇ ਦਾ ਬੀਜੇਪੀ ਦਾ, ਜਾਂ ਮੈਂ ਬੀਐਸਪੀ ਦਾ, ਕੋਈ ਇਹਦੇ ਵਿੱਚ ਕੋਈ ਮਤਲਬ ਨਹੀਂ ਹੋਊਗਾ ਇਸ ਸੰਗਠਨ ਦੇ ਵਿੱਚ। ਜਿਹੜਾ ਵੋਟ ਦਾ ਇਸ਼ੂ ਉਹ ਆਪਣਾ ਆਪਣਾ ਹੋਊਗਾ। ਆਪਾਂ ਇਸ ਸੰਗਠਨ ਨੂੰ ਇਸ ਤਰ੍ਹਾਂ ਤਰੀਕੇ ਨਾਲ ਇਕੱਠਾ ਕਰਨਾ, ਆਪਾਂ ਇਕਜੁੱਟ ਹੋਣਾ। ਜਿੱਥੇ ਕਿਸੇ ਬੇਇਨਸਾਫੀ ਹੁੰਦੀ ਆ, ਕਿਸੇ ਨਾਲ ਧੱਕਾ ਹੁੰਦਾ, ਉੱਥੇ ਆਪਾਂ ਇੱਕ ਮੈਸੇਜ ਕਰੀਏ, ਸਾਰਾ ਸਾਡਾ ਗਰੁੱਪ ਉੱਥੇ ਪਹੁੰਚੇ। ਦੋ ਚਾਰ ਵਾਰੀ ਸਾਨੂੰ ਖੇਚਲ ਕਰਨੀ ਪੈਣੀ ਆ, ਫੇਰ ਮੁੜ ਕੇ ਸਾਰੀ ਰਾਜਨੀਤੀ ਸਾਰਾ ਕੁਝ ਚੱਲ ਪੈਂਦਾ ਹੁੰਦਾ ਸਹੀ। ਬਾਕੀ ਸਾਡੇ ਹਲਕੇ ਦੇ ਵਿੱਚ ਜਿਹੜੇ ਇਸ ਵੇਲੇ ਐਮਪੀ ਬਣੇ ਆ, ਉਹ ਤੁਹਾਡੀਆਂ ਸਾਰਿਆਂ ਦੇ ਵੀਰ ਆ, ਭਰਾ ਆ, ਸੱਜੀਆਂ ਖੱਬੀਆਂ ਬਾਹਾਂ ਆ। ਜਾਂ ਜਿਹੜੇ ਐਮਐਲਏ ਬਣੇ ਉਹ ਵੀ ਠੀਕ ਆ, ਸਭ ਕੁਝ ਸਾਡੇ ਲਈ ਸਭ ਕੁਝ ਠੀਕ ਆ। ਅਸੀਂ ਆਪਣੇ ਪਿੰਡਾਂ ਦਾ ਵਿਕਾਸ ਕਰਾ ਸਕੀਏ ਉਹਨਾਂ ਕੋਲੋਂ, ਅਸੀਂ ਆਪਣੇ ਪਿੰਡਾਂ ਲਈ ਫਾਇਦੇ ਲੈ ਸਕੀਏ ਉਹਨਾਂ ਕੋਲੋਂ, ਇੱਕ ਸਾਡਾ ਗਰੁੱਪ ਤਕੜਾ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਮੇਰੇ ਵੀਰ ਇਕੱਠੇ ਹੋ ਜਾਓ, ਇਕੱਠੇ ਹੋ ਕੇ ਬਚਾ ਲਓ ਦੇਸ਼ ਨੂੰ, ਬਚਾ ਲਓ ਪੰਜਾਬ ਨੂੰ, ਬਚਾ ਲਓ ਇਸ ਮਿੱਟੀ ਨੂੰ, ਧਰਤੀ ਨੂੰ ਬਚਾ ਲਓ ਇਸ ਨੂੰ। ਬਾਕੀ ਮੈਂ ਸਾਰੇ ਵੀਰਾਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਮੈਂ ਕੋਟੀ ਕੋਟੀ ਮੈਂ ਦਿਲੋਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੰਨਾ ਕੁਛ ਕਰਕੇ ਕਿੰਨੇ ਵੱਧ ਤੋਂ ਵੱਧ ਪਾਣੀ ਨੂੰ ਬਚਾਓ, ਵੱਧ ਤੋਂ ਵੱਧ ਹਾਲਾਤ ਬਹੁਤ ਗਾਹਾਂ ਤੋਂ ਗਾਹਾਂ ਮਾੜੇ ਆ ਰਹੇ ਆ। ਆਪਾਂ ਇੱਕ ਇਹ ਮੈਜੋਰਟੀ ਜਿਹੜੀ ਤਿਆਰ ਕਰਨੀ ਆ, ਕਲੱਬ ਜਿਹੜੀ ਤਿਆਰ ਕਰਨੀ ਆ, ਇਹਦੇ ਵਿੱਚ ਲੋਕ ਭਲਾਈ ਦੇ ਕੰਮ, ਸੇਵਾ ਦੇ ਕੰਮ, ਜਨਤਕ ਸੇਵਾ ਦੇ ਕੰਮ, ਜਿਹੜੇ ਆਹ ਪਾਣੀ ਦੇ ਕੰਮ ਜਾਂ ਹੋਰ ਜਿਹੜੇ ਕੰਮ ਆਪਾਂ ਉਹਨਾਂ ਨੂੰ ਮੋਹਰੇ ਲੈ ਕੇ ਆਈਏ। ਆਪਾਂ ਜੇ ਉੱਠਾਂਗੇ ਇੱਥੋਂ ਪਿੰਡਾਂ ਦੇ ਵਿੱਚੋਂ, ਜੇ ਪਿੰਡਾਂ ਦੇ ਵਿੱਚੋਂ ਉੱਠਾਂਗੇ ਤਾਂ ਹੀ ਸਾਰੇ ਆਲੇ ਦੁਆਲੇ ਹਲਕੇ ਦੇ ਵਿੱਚ, ਇਲਾਕੇ ਦੇ ਵਿੱਚ, ਹੌਲੀ ਹੌਲੀ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਗਾਹਾਂ ਸੰਸਥਾ ਬਣਨਗੀਆਂ, ਲੋਕਾਂ ਦੇ ਪ੍ਰਭਾਵ ਹੋਊਗਾ।
ਸੀਗਾ ਅੱਜ ਬੁੱਲੋਵਾਲ ਤੋਂ ਰੁਪਿੰਦਰਪਾਲ ਰਾਣਾ ਜੀ, ਜਿਨ੍ਹਾਂ ਨੇ ਸਾਨੂੰ ਬੁਲਾਇਆ ਸੀ ਕਿ ਡਾਕਟਰ ਰਾਜ ਉਹਨਾਂ ਦੀ ਜਿੱਤ ਦਾ ਜਿਹੜਾ ਲੋਕਾਂ ਨੇ, ਜਿਹੜਾ ਸਾਡੇ ਪੰਚਾਂ ਸਰਪੰਚਾਂ ਨੇ, ਜਿਨ੍ਹਾਂ ਪਰਿਵਾਰਾਂ ਨੇ ਇਹਨਾਂ ਦੇ ਜਿੱਤ ਦੇ ਵਿੱਚ ਮਦਦ ਕੀਤੀ ਆ, ਉਹ ਸਭ ਦਾ ਧੰਨਵਾਦ ਕਰਦਾ, ਕਿਉਂਕਿ ਡਾਕਟਰ ਸਾਹਿਬ ਇੱਕ ਐਸੀ ਸ਼ਖਸੀਅਤ ਨੇ ਜਿਹੜੇ ਹਰ ਬੰਦੇ ਨੂੰ ਜਿਹਨੂੰ ਮਿਲ ਲਈ ਉਹਨਾਂ ਦੇ ਹੋ ਜਾਂਦੇ। ਬਹੁਤ ਵਧੀਆ ਇਨਸਾਨ ਸੀ। ਇਸ ਵਕਤ ਅਸੀਂ ਵੋਟ ਜੋ ਵੀ ਉਹਨਾਂ ਨੂੰ ਪਈ ਆ, ਖਾਲੀ ਪਾਰਟੀ ਤੋਂ ਛੱਡ ਕੇ ਉਹਨਾਂ ਨੂੰ ਵੋਟਾਂ ਪਈਆਂ। ਤਾਂ ਅਸੀਂ ਇਸੇ ਧੰਨਵਾਦ ਦੇ ਸੰਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ।
ਤੇ ਬਾਕੀ ਸਭ ਦਾ ਹੀ ਧੰਨਵਾਦ ਬਹੁਤ ਬਹੁਤ।
ਮੇਰਾ ਨਾਮ ਰਵਿੰਦਰਪਾਲ ਰਾਣਾ, ਬੁੱਲੋਵਾਲ ਹੁਸ਼ਿਆਰਪੁਰ ਦਾ ਰਹਿਣ ਵਾਲਾ ਆ।
ਆਪਣਾ ਕੀ ਨਾਮ ਆ ਜੀ?
ਮੈਂ ਅੱਜ ਇਹ ਜਿਹੜਾ ਮੀਟਿੰਗ ਕੀਤੀ ਆ, ਜਿਹੜਾ ਅੱਜ ਇਹ ਫੰਕਸ਼ਨ ਕੀਤਾ, ਇੱਕ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਦੇ ਜਿੱਤਣ ਦੀ ਖੁਸ਼ੀ ਦੇ ਵਿੱਚ ਇੱਕ ਛੋਟੀ ਜਿਹੀ ਪਾਰਟੀ ਔਰ ਇੱਕ ਇਹਨਾਂ ਦਾ ਸਾਰੇ ਮੇਰੇ ਵੀਰਾਂ ਦਾ ਜਿਹੜਾ ਮੈਂ ਹਲਕਾ ਸ਼ਾਮ 84 ਦੇ ਜਿਹੜੇ ਮੇਰੇ ਭਰਾਵਾਂ ਨੇ ਜਿੰਨੀ ਮਿਹਨਤ ਤਨਦੇਹੀ ਦੇ ਨਾਲ ਮਿਹਨਤ ਕੀਤੀ ਆ, ਉਸ ਮਿਹਨਤ ਇਹਨਾਂ ਦੇ ਕਰਨ ਤੇ ਮੈਂ ਇਹਨਾਂ ਦਾ ਧੰਨਵਾਦ ਕਰਨ ਲਈ ਇਹ ਸਾਰਾ ਇਕੱਠ ਕੀਤਾ ਔਰ ਇੱਕ ਇਕੱਠੇ ਹੋ ਕੇ ਅਸੀਂ ਅੱਗੇ ਤੋਂ ਵੀ ਇਕੱਠੇ ਹੋ ਕੇ ਚੱਲਣ ਦਾ ਇਹ ਪ੍ਰਣ ਕੀਤਾ ਸਾਰੇ ਵੀਰਾਂ ਨੇ ਵੀ ਅਸੀਂ ਅੱਗੇ ਤੋਂ ਵੀ ਇਕੱਠੇ ਹੋ ਕੇ ਚੱਲਾਂਗੇ। ਤਾਂ ਡਾਕਟਰ ਰਾਜ ਕੁਮਾਰ ਜੀ ਦੀ ਜਿੱਤ ਦਾ ਇਹਨਾਂ ਨੂੰ ਮੈਂ ਵਧਾਈ ਦਿੰਦਾ ਸਾਰੇ ਵੀਰਾਂ ਨੂੰ, ਇਹਨਾਂ ਦੀ ਬਦੌਲਤ ਹੀ ਜਿੱਤ ਹੋਈ ਆ। ਬਸ ਇੰਨਾ ਹੀ ਮੈਂ ਕਹਿੰਦਾ ਹੋਇਆ thank you ਕਰਦਾ।
ਅੱਜ ਕਿੰਨੇ ਕੁ ਲੋਕ ਪਹੁੰਚੇ ਇੱਥੇ ਜੀ? ਕਿੰਨੇ ਕੁ ਲੋਕ ਪਹੁੰਚੇ ਆ ਜੀ ਅੱਜ?
ਹਾਂਜੀ, ਅੱਜ ਦੇਖੋ ਤੁਹਾਡੇ ਸਾਹਮਣੇ ਹੀ ਆ, ਕੋਈ ਗਿਣਤੀ ਦਾ ਹਿਸਾਬ ਨਹੀਂ, ਹਜੇ ਤਾਈਂ ਬਾਹਰ ਵੀ ਖੜੇ ਆ।
ਕਿੰਨੇ ਕੁ
ਕਾਫੀ ਲੋਕਾਂ ਨੇ ਇੱਥੇ ਸ਼ਿਰਕਤ ਕੀਤੀ ਆ। ਬਾਕੀ ਹਜੇ ਟਾਈਮ ਥੋੜਾ ਲੇਟ ਹੋ ਗਿਆ ਕਰਕੇ ਕਈ ਬੰਦੇ ਆਏ, ਮੇਰੇ ਵੀਰ ਮੈਨੂੰ ਪਹਿਲਾਂ ਮਿਲ ਕੇ ਚੱਲ ਗਏ, ਉਹਨਾਂ ਦਾ ਧੰਨਵਾਦ ਮੈਂ ਬਹੁਤ ਕਰਦਾ। ਜਿਹੜੇ ਮੇਰੇ ਵੀਰ
ਇਹ ਆਮ ਲੋਕ ਪਹੁੰਚੇ ਆ ਕਿ ਸਰਪੰਚ ਪੰਚ ਮੇਨ ਅਹੁਦੇਦਾਰ ਪਹੁੰਚੇ ਆ?
ਇਹ ਜਿਹੜੇ ਜ਼ਿਆਦਾ ਇਹ ਤਕਰੀਬਨ 65-70% ਜਿਹੜੇ ਆ ਉਹ ਸਰਪੰਚ, ਲੰਬੜਦਾਰ, ਮੋਹਤਬਾਰ ਬੰਦੇ ਆ ਸਾਰੇ ਜਿਹੜੇ ਆ, 70-75% ਮੋਹਤਬਾਰ ਬੰਦੇ, ਲਗਭਗ 80% ਹੋਣਗੇ ਜਿਹੜੇ ਮੋਹਤਬਾਰ ਬੰਦੇ ਆ।
ਠੀਕ ਹੈ ਜੀ।
ਬਾਕੀ ਆਮ ਜਨਤਾ ਜਿਹੜੇ ਮੇਰੇ ਵੀਰ ਭਰਾ ਜਿਹੜੇ ਹਲਕਿਆਂ ਦੇ ਵਿੱਚ ਪ੍ਰਭਾਵ ਰੱਖਦੇ ਆ, ਹਲਕਿਆਂ ਦੇ ਵਿੱਚ ਆਪਣਾ ਨਾਂ ਰੱਖਦੇ ਆ, ਬਾਕੀ ਉਹ ਬੰਦੇ ਪਹੁੰਚੇ ਇੱਥੇ।
ਇੱਕ ਤੁਸੀਂ ਵੈਲਫੇਅਰ ਸੁਸਾਇਟੀ ਬਾਰੇ ਗੱਲ ਕਰਦੇ ਹੋ ਕੋਈ?
ਹਾਂ, ਅਸੀਂ ਇੱਕ ਉਹ ਸੁਸਾਇਟੀ ਬਣਾਈ ਆ, ਵੈਲਫੇਅਰ ਦੁਆਬਾ ਵੈਲਫੇਅਰ ਕਲੱਬ ਬਣਾਈ ਆ। ਉਹ ਇਸ ਕਰਕੇ ਅਸੀਂ ਇਹਦਾ ਕਰ ਰਹੇ ਆ ਵੀ ਜਿਹੜਾ ਪਾਣੀ ਜਿਹੜਾ ਧਰਤੀ ਤੋਂ ਮੁੱਕੀ ਜਾਂਦਾ, ਪਾਣੀ ਦਾ ਮੁੱਕੀ ਜਾਣ ਕਰਕੇ ਜਿਹੜਾ ਦਰਖਤਾਂ ਦਾ ਜਿਹੜਾ ਬਹੁਤ ਘੱਟ ਲੱਗ ਰਹੇ ਆ, ਜਿਹੜੇ ਵੀ ਦਰਖਤ ਲੱਗ ਰਹੇ ਆ ਪਪੂਲਰ ਸਫੈਦਾ ਲੱਗ ਰਿਹਾ, ਜਿਹੜਾ ਪਾਣੀ ਦੀ ਬਰਬਾਦੀ ਕਰ ਰਿਹਾ। ਅਸੀਂ ਸਾਰੇ ਵੀਰਾਂ ਨੂੰ ਇਹ ਬੇਨਤੀ ਕਰਦੇ ਆ ਵੀ ਜਿਹੜੇ ਵਾਤਾਵਰਨ ਨੂੰ ਸਹੀ ਰੱਖਣ ਵਾਲੇ ਦਰਖਤ ਆ ਉਹ ਲਾਏ ਜਾਣ। ਅਗਲੀ ਮੀਟਿੰਗ ਦੇ ਵਿੱਚ ਅਸੀਂ ਉਹਨਾਂ ਨਾਲ ਗੱਲ ਕੀਤੀ ਆ ਦੂਜਿਆਂ ਨਾਲ, ਜਿਹੜੇ ਆ ਜੰਗਲਾਤ ਮਹਿਕਮੇ ਵਾਲਿਆਂ ਨਾਲ। ਜੰਗਲਾਤ ਮਹਿਕਮੇ ਵਾਲਿਆਂ ਕੋਲੋਂ ਅਸੀਂ ਦਰਖਤ ਲਿਆਵਾਂਗੇ। ਦਰਖਤ ਲਿਆ ਕੇ ਅਸੀਂ ਹਰ ਆਪਣੇ ਸਰਪੰਚ ਨੂੰ, ਪੰਚ ਨੂੰ, ਲੰਬੜਦਾਰ ਨੂੰ 10-10, 15-15 ਦਰਖਤ ਦੇਵਾਂਗੇ। ਜਿਹੜਾ ਮੈਂ ਜ਼ਿਆਦਾ ਦਰਖਤ ਲਾਉਣ ਨੂੰ ਨਹੀਂ ਹਰੇਕ ਨੂੰ ਕਹਿੰਦਾ, ਮੈਂ ਕਹਿੰਦਾ ਸਿਰਫ ਇੱਕ ਇੱਕ ਦਰਖਤ ਲਾਓ। ਇੱਕ ਇੱਕ ਦਰਖਤ ਲਾ ਕੇ ਉਹਦੀ ਦੇਖਭਾਲ ਪੂਰੀ ਕਰੋ, ਉਹਨੂੰ ਕਾਮਯਾਬ ਕਰ ਦਿਓ ਦਰਖਤ ਨੂੰ, ਜਿਹੜਾ ਸਾਡਾ ਵਾਤਾਵਰਨ, ਜਿਹੜਾ ਸਾਡਾ ਆਉਣ ਵਾਲਾ ਗਾਹਾਂ ਬੱਚਿਆਂ ਦਾ ਭਵਿੱਖ ਆ ਜਿਹੜਾ ਬਚ ਸਕੇ।